ਔਰ Bhagwant Mann ਮੇਰਾ ਕੁਲੀਗ ਸੀ ਜਦੋਂ ਮੈਂ ਲੀਡਰ ਆਫ ਆਪੋਜੀਸ਼ਨ ਸੀ। ਉਹਦੀ ਵੀਡੀਓ ਤੁਸੀਂ ਸੋਸ਼ਲ ਮੀਡੀਆ ਤੇ ਦੇਖੀ। ਉਹ ਉਸਨੇ ਆਣ ਕੇ ਪਬਲਿਕ ਡੋਮੇਨ 'ਚ ਕਿਹਾ ਕਿ ਜਿਹੜਾ ਖੈਰੇ ਨੂੰ ਫਸਾਇਆ ਜਾ ਰਿਹਾ ਐਨਡੀਪੀਐਸ ਕੇਸ ਵਿੱਚ, ਇਹ ਕੇਸ ਇੱਕੋ ਹੀ, ਅੱਛੀ ਤਰ੍ਹਾਂ ਸਮਝਣ ਦੀ ਕੋਸ਼ਿਸ਼ ਕਰੋ ਦੁਬਾਰਾ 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 ਦੁਬਾਰਾ, ਕਿ ਜਿਹੜਾ ਖੈਰੇ ਨੂੰ ਫਸਾਇਆ ਜਾ ਰਿਹਾ ਇਹ ਨਿਰਦੋਸ਼ ਹੈ। ਇਹ ਕੇਸ ਉਸ ਵਕਤ ਦੀ ਕਾਂਗਰਸ ਸਰਕਾਰ, ਅਮਰਿੰਦਰ ਸਿੰਘ ਦੀ ਸਰਕਾਰ ਜਾਣਬੁੱਝ ਕੇ ਬਣਾ ਰਹੀ ਹੈ। ਉਹਦੀ ਵੀਡੀਓ ਤੁਸੀਂ ਸਾਰਿਆਂ ਨੇ ਸੁਣ, ਮਤਲਬ Bhagwant is in the full knowledge what happened against me was a complete conspiracy and uh, utterly false case. ਇਹਦੇ ਬਾਵਜੂਦ ਆ ਹੁਣ ਜਦੋਂ ਚਾਰ ਮਹੀਨੇ ਪਹਿਲਾਂ ਇਸੇ ਘਰ ਚੋਂ ਮੈਨੂੰ ਦੁਬਾਰਾ ਐ ਐ ਉਠਾ ਕੇ ਲੈ ਕੇ ਗਏ ਪੁਲਿਸ ਵਾਲੇ, ਸਾਡੇ ਕਮਰਿਆਂ 'ਚ ਵੜ ਗਏ ਯਾਰ ਅੰਦਰ। ਮੇਰੀ ਵਾਈਫ ਸੁੱਤੀ ਹੋਈ ਮੇਰੇ ਨਾਲ, ਮੇਰੀ ਬੇਟੀ ਆ ਇੱਥੇ, she was pregnant by that time. ਅੰਦਰ ਵੜ ਗਏ ਏਦਾਂ ਜਿੱਦਾਂ ਮੈਂ ਕੋਈ ਛੋਟੇ ਪੱਧਰ ਦਾ ਕ੍ਰਿਮੀਨਲ ਹੁੰਦਾ। ਪੱਗ ਵੀ ਨਹੀਂ ਬੰਨ੍ਹਣ ਦਿੱਤੀ, ਪੱਗ ਜਿਹੜਾ ਸਾਫਾ ਮੈਂ ਬੰਨ੍ਹ ਸਕਦਾ ਸੀਗਾ, ਤੁਰਿਆ ਜਾਂਦਾ, ਮੈਨੂੰ ਚੱਕ ਕੇ ਅਰੈਸਟ ਕਰਕੇ ਲੈ ਗਏ। I'm not afraid of arrest, let me tell you. ਜੇਲਾਂ ਬੰਦਿਆਂ ਲਈ ਬਣੀਆਂ, ਮੈਂ ਪਹਿਲਾਂ ਵੀ ਕਿਹਾ, ਮੁਕੱਦਮੇ ਬੰਦਿਆਂ ਤੇ ਬਣਦੇ ਨੇ, ਜਾਨਵਰਾਂ ਤੇ ਨਹੀਂ ਬਣਦੇ। ਪਰ ਯਾਰੋ, ਕੋਈ ਛੋਟਾ ਮੋਟਾ ਇਨਸਾਫ ਦੀ ਗੱਲ, ਏਡੇ ਵੱਡੇ ਅਹੁਦੇ ਤੇ ਤੁਹਾਨੂੰ ਬਿਠਾਇਆ, ਤੁਸੀਂ ਲੋਕਾਂ ਨੂੰ ਕਿਹਾ ਅਸੀਂ ਬਦਲਾਵ ਲੈ ਕੇ ਆਵਾਂਗੇ। ਇਦਾਂ ਦਾ ਬਦਲਾਵ ਤਾਂ, ਇਦਾਂ ਦੀ ਬਦਲਾਖੋਰੀ ਤਾਂ ਕੈਪਟਨ ਤੇ ਬਾਦਲ ਨੇ ਨਹੀਂ ਕਦੀ ਕੀਤੀ। ਇਸ ਡੇਂਜਰਸ ਲਾਈਫ ਥ੍ਰੈਟਨਿੰਗ ਕੇਸ ਵਿੱਚ where I can be physically eliminated, ਉਹਨਾਂ ਨੇ ਕਦੀ ਕਦੀ ਕੀਤੀ। ਇਸ ਬੰਦੇ ਨੂੰ ਇੰਨਾ ਨਹੀਂ ਲਿਹਾਜ਼ ਆਇਆ ਕਿ ਮੈਂ ਇਹਦੇ ਨਾਲ ਰੋਟੀ ਪਾਣੀ ਸਾਂਝੀ ਕੀਤੀ, ਇਹਦੇ ਨਾਲ ਖਾਧਾ, ਲੂਣ ਕਹਿੰਦੇ ਹੁੰਦੇ ਨੇ ਕਿਸੇ ਦਾ ਖਾਧਾ ਹੋਵੇ, ਇਹ ਇੰਨਾ ਵੀ ਧਿਆਨ ਨਹੀਂ ਕੀਤਾ ਤੇ ਮੈਨੂੰ ਪੁਲਿਸ ਨੂੰ ਕਹਿ ਕੇ, ਔਰ ਪੁਲਿਸ ਦਾ ਸੁਣ ਲਓ, ਜਿਹੜਾ ਮੇਰੇ ਖਿਲਾਫ ਆ ਮੁਕੱਦਮਾ ਕੀਤਾ ਗਿਆ, I am told and I am quite sure, ਪਹਿਲਾਂ ਡੀਆਈਜੀ ਫਿਰੋਜ਼ਪੁਰ ਨੂੰ ਬੁਲਾਇਆ ਗਿਆ ਕਿ ਆਹ ਖੈਰੇ ਦੇ ਖਿਲਾਫ ਮੁਕੱਦਮਾ ਘੜਨਾ। ਉਹਨਾਂ ਨੇ ਪੜ੍ਹ ਕੇ ਐਸਐਸਪੀ ਮਾਨਸਾ, ਉਸ ਵਕਤ ਲੇਡੀ ਸੀ ਅਵਨੀਤ ਕੌਰ, ਡੀਆਈਜੀ ਰਣਜੀਤ ਸਿੰਘ ਢਿੱਲੋਂ, ਉਹਨਾਂ ਨੇ ਜਵਾਬ ਦੇ ਦਿੱਤਾ Bhagwant Mann ਨੂੰ। ਏਜੀ, ਦੀ ਇੰਟਾਇਰ ਟੌਪ ਬਰਾਸ, ਇੱਕ ਸਟੇਟ, ਸਾਰੀ ਸਟੇਟ ਦਾ ਅਮਲਾ ਇੱਕ ਬੰਦੇ ਦੇ ਖਿਲਾਫ ਲੱਗਿਆ ਹੋਇਆ ਯਾਰ। ਉਹਨਾਂ ਨੇ ਜਵਾਬ ਦੇ ਦਿੱਤਾ ਕਿ ਅਸੀਂ ਇਹ ਗਲਤ ਕੰਮ ਨਹੀਂ ਕਰ ਸਕਦੇ। ਇੰਨਾ ਪੁਰਾਣਾ ਕੇਸ ਆ, ਸੁਪਰੀਮ ਕੋਰਟ ਦੇ ਸਮਨਸ ਨੇ। ਇਹਨਾਂ ਨੇ ਫਿਰ ਇੱਕ ਪਲਾਇਬਲ ਅਫਸਰ ਲੱਭਿਆ ਔਰ ਉਸ ਅਫਸਰ, ਯਾਦ ਕਰਿਓ, ਮੈਂ ਤੁਹਾਨੂੰ ਕਹਿ ਕੇ ਗਿਆ ਸੀਗਾ ਕਿ ਇਹ ਅਫਸਰਸ ਅਵੇਲੇਬਲ ਨੇ, they are acting like paid mercenaries of the state government now, ਸਿਰਫ ਪੋਸਟਿੰਗ ਲੈਣ ਵਾਸਤੇ, ਔਰ ਪੋਸਟਿੰਗ ਮਿਲ ਗਈ ਉਹਨੂੰ ਬਾਅਦ ਵਿੱਚ, ਮੈਨੂੰ ਅਰੈਸਟ ਕਰਨ ਤੋਂ ਬਾਅਦ ਪੋਸਟਿੰਗ ਮਿਲ ਗਈ। ਮੈਂ ਨਾਮ ਨਹੀਂ ਲੈਂਦਾ ਕਿਉਂਕਿ ਹਾਈ ਕੋਰਟ ਦੇ ਡਾਇਰੈਕਸ਼ਨ ਨੇ ਮੇਰੀ ਬੇਲ ਕੈਂਸਲ। ਅੱਜ ਵੀ ਵਾਈਲ we are talking, ਸਰਕਾਰ ਐਸਵਾਈਐਲ ਨੂੰ ਘੱਟ ਤਰਜੀਹ ਦਿੰਦੀ ਹੈ, ਪੰਜਾਬ ਦੇ ਮੁੱਦਿਆਂ ਨੂੰ ਘੱਟ ਤਰਜੀਹ ਦਿੰਦੀ ਹੈ। ਖੈਰੇ ਦੀ ਬੇਲ ਕੈਂਸਲ ਕਰਾਉਣ ਲਈ ਸੁਪਰੀਮ ਕੋਰਟ ਵਿੱਚ ਇਸ ਵੇਲੇ ਬਹਿਸ ਸੁਣੀ ਜਾ ਰਹੀ ਹੈ, ਜਿਹੜੀ ਬੇਲ ਮੈਨੂੰ ਹੁਣੇ ਚੰਦ ਦਿਨ ਪਹਿਲਾਂ ਮਿਲੀ ਹੈ। ਕਿੰਨੀ ਛੇਤੀ ਨਾਲ they rush to the Supreme Court ਕਿ ਕਿਤੇ ਖੈਰਾ ਇਸ ਕੇਸ ਵਿੱਚੋਂ ਬਰੀ ਨਾ ਹੋ ਜਾਵੇ।
ਸੋ ਪਲਾਇਬਲ ਆਫਸਰਸ ਨੇ ਇੱਕ ਝੂਠਾ ਮਨ ਘੜਤ, ਔਰ ਜਦੋਂ ਮੈਨੂੰ ਬੈਠ ਕੇ ਐਸਆਈਟੀ ਨੇ ਜਿਹੜੀਆਂ ਮੇਰੇ ਨਾਲ ਆਏ, ਕੋਈ ਕੁਐਸਚਨਿੰਗ ਨਹੀਂ ਕੀਤੀ, ਨਥਿੰਗ। ਸਿਰਫ ਪੁੱਛਿਆ ਤੁਹਾਡੇ ਪਿਤਾ ਜੀ ਦਾ ਨਾਮ ਕੀ ਆ, ਤੁਸੀਂ ਕਿੰਨੇ ਭੈਣ ਭਰਾ ਵਾ, ਤੁਹਾਡੀ ਜ਼ਮੀਨ ਕਿੰਨੀ ਆ, ਤੁਹਾਡੇ ਖਾਤੇ ਕਿੰਨੇ, ਉਹ ਤਾਂ ਸਾਰਾ ਕੁਝ ਉਹਨਾਂ ਕੋਲ ਐਕਸੈਸ ਹੈ, ਸਾਰਾ ਕੁਝ ਮੇਰੇ ਇਲੈਕਸ਼ਨ ਐਫੀਡੇਵਿਟ ਵਿੱਚ ਸੀਗਾ। ਮੈਨੂੰ ਆਣ ਕੇ ਕਹਿੰਦੇ ਸੀਗੇ ਕਿ ਤੁਹਾਨੂੰ ਭਗਵੰਤ ਦੇ ਖਿਲਾਫ ਨਹੀਂ ਸੀ ਬੋਲਣਾ ਚਾਹੀਦਾ, ਉਹਦੀਆਂ ਔਰਤਾਂ ਦੇ ਖਿਲਾਫ। ਮੈਂ ਕਿਹਾ ਮੇਰੀ ਭੈਣ ਨੂੰ, ਬਹੱਤਰ ਸਾਲ ਦੀ ਮੇਰੀ ਸਿਸਟਰ ਆ, ਉਹਨੂੰ ਚਾਰ ਸੌ ਵੀਹ ਦੇ ਮੁਕੱਦਮੇ 'ਚ ਦਰ ਇਨਵੋਲਵ ਕੀਤਾ। ਉਹਨਾਂ ਨੂੰ ਕਿਹਾ ਮੈਂ ਪੁਲਿਸ ਵਾਲਿਆਂ ਨੂੰ, ਮੈਂ ਕਿਹਾ ਉਹ ਕਰ ਸਕਣ ਤਾਂ ਠੀਕ ਹੈ, ਅਗਰ ਮੈਂ ਪੁੱਛ ਲਾਂ ਕਿ ਤੁਹਾਡੀਆਂ ਔਰਤਾਂ ਕੋਲ ਇੰਨਾ ਗਹਿਣਾ ਕਿੱਥੋਂ ਆ ਗਿਆ? ਤੁਸੀਂ ਰੋਜ਼ ਪੁੱਛਦੇ ਹੋ ਕਾਂਗਰਸ ਨੂੰ ਕਿ ਤੁਹਾਡੇ ਜਿਹੜੇ ਕੇਸ ਨੇ, ਆਮਦਨ ਤੁਹਾਡੀ ਘੱਟ ਆ, ਤੁਹਾਡੇ ਸਰੋਤ ਜਿਹੜੇ ਡੀਏ ਦਾ ਕੇਸ, ਡਿਸਪ੍ਰੋਪੋਰਸ਼ਨੇਟ ਐਸੈਟਸ ਦਾ ਕੇਸ ਬਣਾਇਆ ਜਾ ਰਿਹਾ, ਰੋਜ਼ ਕਾਂਗਰਸ ਨੂੰ ਪੁੱਛਦੇ ਕਿ ਤੁਸੀਂ ਪੈਸੇ ਕਿੱਥੋਂ ਲੈ ਕੇ ਆਏ। ਤੇ ਮੈਂ ਸਿਰਫ ਇੰਨਾ ਹੀ ਪੁੱਛਿਆ ਭਗਵੰਤ ਨੂੰ ਕਿ ਤੁਹਾਡੇ ਕੋਲ ਸੋਨਾ ਕਿੱਥੋਂ ਇੰਨਾ ਆ ਗਿਆ, ਕਿਉਂਕਿ ਇਹਦੇ ਐਫੀਡੇਵਿਟ ਵਿੱਚ ਤਾਂ ਨੌ ਤੋਲੇ ਸੋਨਾ ਸੀਗਾ। ਇਹ ਪੁਲਿਸ ਵਾਲੇ ਮੈਨੂੰ ਕਿਹਾ ਉੱਥੇ, ਕੁੱਲ ਕੁਐਸਚਨਿੰਗ ਐਸਆਈਟੀ ਦਾ ਮਤਲਬ ਸੀਗਾ ਮੈਨੂੰ ਡਰਾਉਣਾ ਧਮਕਾਉਣਾ ਕਿ ਮੁੱਖ ਮੰਤਰੀ ਜਾਂ ਸਰਕਾਰ ਦੇ ਖਿਲਾਫ ਬੋਲਣ ਦਾ ਹਸ਼ਰ ਤੈਨੂੰ ਭੁਗਤਣਾ ਪਵੇਗਾ, ਤੇ ਮੈਂ ਭੁਗਤਿਆ ਵਾ। ਨਾਭਾ ਜੇਲ੍ਹ ਚਲੇ ਗਏ ਜੀ। ਤੁਸੀਂ ਕਦੀ ਸੁਣਿਆ ਕਿਸੇ ਬੈੱਡਰੂਮ ਦੇ ਅੰਦਰ ਸੀਸੀਟੀਵੀ ਲੱਗਦਾ ਹੋਏਗਾ? ਮੇਰੀ ਬੈਰਕ ਦੇ ਅੰਦਰ ਇੱਕ ਤਾਂ ਕੈਮਰਾ ਮੇਰਾ ਕੰਪਾਊਂਡ ਸੀ ਬਾਹਰ ਬੈਰਕ ਦਾ, ਉੱਥੇ ਲਾਇਆ ਸੀਸੀਟੀਵੀ ਤਾਂ ਕਿ ਦੇਖ ਸਕਣ ਕਿ ਮੈਂ ਕੀ ਕਰ ਰਿਹਾ ਦਿਨ ਨੂੰ। ਇੱਥੋਂ ਤੱਕ ਦੇ ਗੋਟ, ਕੀ ਕਹਿੰਦੇ ਹੁੰਦੇ, ਸੈਡਿਸਟਿਕ ਪਲੇਜਰ ਡਰਾ ਕਰ ਰਹੇ ਸੀ ਇੱਥੇ ਬੈਠੇ ਚੰਡੀਗੜ੍ਹ ਵਿੱਚ ਰਾਜ ਕਰਨ ਵਾਲੇ। ਸ਼ਰਮ ਆਉਣੀ ਚਾਹੀਦੀ ਉਹਨਾਂ ਨੂੰ ਵੈਸੇ। They wanted to see me ਕਿ ਮੈਂ ਅੰਦਰ ਕੀ ਕਰ ਰਿਹਾ ਸੀ, ਰੋਟੀ ਕਿੱਦਾਂ ਖਾਣਾ ਵਾਂ, ਉੱਠਦਾ ਬੈਠਦਾ ਕਿੱਦਾਂ ਵਾਂ। ਅਗਰ ਇਹਨਾਂ ਦਾ ਵੱਸ ਚੱਲਦਾ ਸ਼ਾਇਦ ਬਾਥਰੂਮ ਦੇ ਵਿੱਚ ਵੀ ਕੈਮਰਾ ਲਾਉਂਦੇ। ਹਾਂ, ਔਰ ਸੋਲਿਟਰੀ ਕਨਫਾਈਨਮੈਂਟ ਵਿੱਚ ਰਿਹਾ ਚਾਰ ਮਹੀਨੇ ਮੈਂ। ਮੈਂ ਕਿਸੇ ਨੂੰ ਮਿਲ ਨਹੀਂ ਸੀ ਸਕਦਾ ਜੇਲ੍ਹ ਦੇ ਵਿੱਚ, ਕੋਈ ਮੇਰੇ ਕੋਲ ਆ ਨਹੀਂ ਸੀ ਸਕਦਾ। ਹਰ ਇੱਕ ਮੇਰਾ ਗੇਟ ਬਾਹਰਲਾ, ਸਾਰੀ ਬੈਰਕ ਜਿਹੜੀ ਖਾਲੀ ਕਰਾ ਕੇ ਮੈਂ ਸਿਰਫ ਕੱਲਾ ਸੀਗਾ ਅੰਦਰ। ਮੈਨੂੰ ਟੀਵੀ ਨਹੀਂ ਸੀ ਦਿੰਦੇ, ਮੈਨੂੰ ਅਖਬਾਰਾਂ ਨਹੀਂ ਸੀ ਦਿੰਦੇ, ਕਈ ਦਿਨ ਮੈਨੂੰ ਉੱਦਾਂ ਹੀ ਰੱਖਿਆ। ਪਰ ਚਲੋ ਇਸ ਗੱਲ ਦਾ ਮੈਨੂੰ ਕੋਈ ਰੰਜ ਨਹੀਂਗਾ ਯਾਰ, ਕੋਈ ਗੱਲ ਨਹੀਂ ਗੀ। ਕਹਿੰਦੇ ਆ ਸਰਕਾਰਾਂ ਇਦਾਂ ਕਰਦੀਆਂ ਹੁੰਦੀਆਂ, ਪਰ ਇਹ ਆਮ ਆਦਮੀ ਜਿਹੜੀ ਕਹਿੰਦੇ ਸੀ ਬਦਲਾਅ ਲੈ ਕੇ ਆਉਣਾ, ਇਹਨਾਂ ਤੋਂ ਤਾਂ ਉਮੀਦ ਨਹੀਂ ਸੀ। ਚਲੋ ਬਾਕੀ ਕਰ ਲੈਂਦੇ ਤਾਂ ਕੋਈ ਗੱਲ ਨਹੀਂ ਸੀ, ਪਰ ਇਹਨਾਂ ਨੇ ਉਹਨਾਂ ਦਾ ਰਿਕਾਰਡ ਤੋੜ ਕੇ ਇਹ ਇੱਕੋ ਹੀ ਮਾਮਲੇ ਵਿੱਚ ਚੌਥੀ ਵਾਰੀ ਮੈਂ ਇੰਪਲੀਕੇਟ ਹੋਇਆ ਵਾਂ। ਤੇ ਅਕਾਲ ਪੁਰਖ ਵਾਹਿਗੁਰੂ ਦੀ ਕਿਰਪਾ ਦੇ ਨਾਲ ਫਿਰ ਮੈਨੂੰ ਬੇਲ ਮਿਲ ਗਈ ਹਾਈ ਕੋਰਟ ਤੋਂ। ਫਿਰ ਬੇਲ ਤੋਂ ਪਹਿਲਾਂ ਹੀ ਇੱਕ ਐਡਾ ਫਾਲਸ ਕੇਸ ਘੜਿਆ, ਜਿਹੜੀ ਐਫ ਆਈ ਆਰ ਹੁਣ ਦਰਜ ਕੀਤੀ ਸੁਭਾਨਪੁਰ ਦੇ ਵਿੱਚ, ਕਿ ਜੀ ਇਹਨਾਂ ਨੇ ਵਿਟਨੈਸ ਜਿਹੜਾ ਬਣਿਆ ਮੇਰੇ ਖਿਲਾਫ, ਉਹਨੂੰ ਇਹਨਾਂ ਨੇ ਡਰਾਇਆ ਤੇ ਧਮਕਾਇਆ। ਉਹ ਕਹਿੰਦੇ ਚੋਰ ਜਿਹੜਾ ਨਾ ਉਹ ਕੋਈ ਨਾ ਕੋਈ ਜ਼ਰੂਰ ਛੱਡ ਜਾਂਦਾ ਵਾ, ਕਮਜ਼ੋਰੀ ਛੱਡ ਜਾਂਦਾ, ਕੋਈ ਨੁਕਤਾ ਛੱਡ ਜਾਂਦਾ ਚੋਰੀ ਕਰਨ ਤੋਂ ਬਾਅਦ। ਜਿਹੜੀ ਐਫ ਆਈ ਆਰ ਮੇਰੇ ਖਿਲਾਫ ਦਰਜ ਕੀਤੀ, ਧਿਆਨ ਕਰਿਓ ਜ਼ਰਾ ਚੰਗੀ ਤਰ੍ਹਾਂ ਨਾਲ, ਮੇਰੇ ਖਿਲਾਫ ਸੀਗੀ ਇੱਕ ਸੌ ਪਚਾਨਵੇਂ ਧਾਰਾ ਲਾਈ, ਇੱਕ ਸੌ ਪਚਾਨਵੇਂ ਏ ਸ਼ਾਇਦ, it is ਕਿ threat threat threatening witnesses to make to make to give false evidence। ਤੇ ਜਦੋਂ ਮੇਰੇ ਖਿਲਾਫ ਐਫ ਆਈ ਆਰ ਦਰਜ ਕਰ ਰਹੇ ਹੈਗੇ ਆ, ਉਹ ਕੰਪਲੇਂਟ ਲਈ ਜਿਹੜੀ ਉਸ ਬੰਦੇ ਦੀ, ਵਿਟਨੈਸ ਦੀ ਘਰਵਾਲੀ ਤੋਂ ਪੰਦਰਾਂ ਨਵੰਬਰ ਪੰਦਰਾਂ ਦਸ ਤੇ ਬਾਈ ਦਸ ਨੂੰ ਉਹ ਗਵਾਹ ਹੀ ਨਹੀਂ ਸੀਗਾ।
ਪੰਦਰਾਂ ਦਸ
ਉਹ ਜਿਹੜਾ ਗਵਾਹ ਬਣਦਾ ਵਾ, ਉਹ ਅਕਿਊਜ਼ ਸੀਗਾ। ਇਹ ਬੰਦਾ ਜਿਹੜਾ ਮੇਰੇ ਖਿਲਾਫ ਵਾਅਦੇ ਮਾਫ ਗਵਾਹ ਬਣਾਇਆ ਨਾ, ਮੈਂ ਉਹਦਾ ਨਾਮ ਵੀ ਨਹੀਂ ਲੈਣਾ ਚਾਹੁੰਦਾ। You know that ਦਸ ਸਾਲ ਕੈਦ ਕੱਟ ਕੇ ਆਇਆ ਸੀਗਾ ਹੁਣੇ। ਛੇ ਕਿਲੋ ਹੀਰੋਇਨ ਦੀ ਉਹਦੀ ਰਿਕਵਰੀ ਹੁਣੇ ਹੋਈ ਆ। ਤਿੰਨ ਮਹੀਨੇ ਪਹਿਲਾਂ ਕਪੂਰਥਲਾ ਦਾ ਸੀਆਈਏ ਸਟਾਫ ਨੇ ਤਿੰਨ ਮਹੀਨੇ ਪਹਿਲਾਂ ਉਹਦੇ ਕੋਲ ਛੇ ਕਿਲੋ ਹੀਰੋਇਨ ਬਰਾਮਦ ਕੀਤੀ ਆ। ਬਾਈ ਤੇਈ ਮੁਕੱਦਮੇ, ਅੱਠ ਦਸ ਐਨਡੀਪੀਐਸ ਦੇ, ਸੋਲਾਂ ਸਤਾਰਾਂ ਐਕਸਾਈਜ਼ ਦੇ ਸ਼ਰਾਬ ਦੇ ਮੁਕੱਦਮੇ, ਜੇਲ੍ਹ ਵਿੱਚ ਬੈਠਾ ਸੀ ਬੰਦਾ। ਦੋ ਹਜ਼ਾਰ ਅਠਾਰਾਂ ਉੱਨੀ ਦਾ ਜੇਲ੍ਹ ਵਿੱਚ ਬੈਠਾ ਵਾ ਉਹ, ਤੇ ਉਹਨੂੰ ਮੇਰੇ ਖਿਲਾਫ ਕਹਿੰਦੇ ਜੀ ਗਵਾਹ। ਜਿਹੜੀ ਤਰੀਕ ਨੂੰ ਮੇਰੇ ਖਿਲਾਫ ਇਹ ਲੈ ਰਹੇ ਨੇ, ਐਫ ਆਈ ਆਰ ਵਿੱਚ ਡਿਟੇਲਸ ਲਿਖ ਰਹੇ ਨੇ ਕਿ ਉਹਦੇ ਘਰ ਵਿੱਚ ਡਰਾਇਆ, ਗੋਲੀਆਂ ਚਲਾਈਆਂ, ਡਰਾਇਆ, ਉਹ ਗਵਾਹ ਹੀ ਨਹੀਂ ਸੀਗਾ। He became a official witness on thirtieth October, ਪੰਦਰਾਂ ਦਿਨ ਬਾਅਦ।
ਤੀਹ ਦਸ
ਮਤਲਬ ਪੰਦਰਾਂ ਦਿਨ ਪਹਿਲਾਂ ਪੁਲਿਸ ਨੇ ਪਲਾਨ ਕਰ ਲਿਆ ਸੀਗਾ, ਭੁੱਲ ਗਏ ਕਰਦੇ ਕਰਦੇ, ਬਦਲਾਖੋਰੀ ਦੇ ਵਿੱਚ ਇੰਨੀ ਨਫ਼ਰਤ ਦੀ ਭਾਵਨਾ ਨਾਲ ਕੰਮ ਕਰ ਰਹੇ, ਭੁੱਲ ਗਏ ਕਿ ਉਹ ਤਾਂ ਵਿਟਨੈਸ ਹੀ ਨਹੀਂਗਾ। ਪਹਿਲਾਂ ਹੀ ਸਾਰੀ ਕਹਾਣੀ ਕਨਕੌਕਟ ਕਰਕੇ ਰੱਖੀ ਸੀਗੀ। ਇਹ ਉਹਨਾਂ ਦਾ ਪ੍ਰੀ ਮੈਡੀਟੇਟਿਡ ਔਰ ਪ੍ਰੀ ਪਲਾਨਡ ਸਟੋਰੀ ਸੀਗੀ ਕਿ ਜਿੱਦਣ ਹਾਈ ਕੋਰਟ ਤੋਂ ਬੇਲ ਮਿਲੂਗੀ, ਉਦੋਂ ਅਸੀਂ ਇਹ ਕੇਸ ਦੁਬਾਰਾ ਨਵਾਂ ਰਜਿਸਟਰ ਕਰਾਂਗੇ। ਤਿੰਨ ਵਜੇ ਸਵੇਰੇ ਸੁਭਾਨਪੁਰ ਥਾਣੇ ਵਿੱਚ ਚਾਰ ਨਵੰਬਰ ਦਸੰਬਰ ਚਾਰ ਜਨਵਰੀ, ਜਿੱਦਣ ਮੈਨੂੰ ਬੇਲ ਦਿੰਦਾ ਹਾਈ ਕੋਰਟ, ਉਦੋਂ ਤੋਂ ਕਰਕੇ ਤੇ ਮੈਨੂੰ ਅਰੈਸਟ ਕਰਕੇ ਕਪੂਰਥਲੇ ਲੈ ਗਏ।
ਚਾਰ ਜਨਵਰੀ।
ਔਰ ਜਿਹੜਾ ਮੈਂ ਕਹਿ ਰਿਹਾ ਸੀਗਾ, ਦੇਖੋ ਕਿੱਡੀ ਵੱਡੀ ਗੱਲ ਗਲਤ ਕੀਤੀ ਹੈ, ਇਹ ਸਾਬਤ ਹੋ ਜਾਣੀ ਹੈ, ਰਹਿਣਾ ਨਹੀਂਗਾ ਕੁਝ ਵੀ। ਜਿਹੜਾ ਮੇਰੇ ਖਿਲਾਫ ਕੇਸ ਬਣਾਇਆ ਇਹਨਾਂ ਨੇ, ਨਹੀਂ ਉਹ ਟਿਕਣਾ। ਮੈਂ ਲੜੂੰਗਾ, ਇਸ ਕਰਕੇ ਲੜੂੰ। ਮੈਂ ਕੋਈ ਕਿਸੇ ਦਾ ਬਦਲਾ ਖੋਰੀ ਕਰਨ ਵਾਸਤੇ ਨਹੀਂ ਲੜੂੰਗਾ। ਮੈਂ ਲੜੂੰਗਾ ਤਾਂ ਕਿ ਹੋਰ ਕੋਈ ਬੇਗੁਨਾਹ ਇਹ ਕੰਮ ਨਾ ਝੱਲੇ। ਤੁਹਾਨੂੰ ਪਤਾ ਵਾ ਕਿ ਜਿਹੜਾ ਵਿਟਨੈਸ ਮੇਰੇ ਖਿਲਾਫ ਖੜਾ ਕੀਤਾ ਗਿਆ, ਜਿਹਦਾ ਮੈਂ ਤੁਹਾਨੂੰ ਦੱਸਦਾ, ਹਾਰਡਨਡ ਕ੍ਰਿਮੀਨਲ, ਹਾਰਡਨਡ, ਮਾਫ ਕਰਨਾ, ਉਹਦਾ ਚਿਹਰਾ ਵੀ ਦੱਸ ਰਿਹਾ ਸੀਗਾ, hardened criminal, they try to show it show him to me. Hardened criminal ਤੋਂ ਸਟੇਟਮੈਂਟ ਲੈ ਕੇ ਮੇਰੇ ਖਿਲਾਫ ਕਹਿੰਦੇ ਜੀ ਇਹਨੇ ਦੋ ਹਜ਼ਾਰ ਪੰਦਰਾਂ ਚ ਖਹਿਰੇ ਨੇ ਮੈਨੂੰ ਸੋਨੇ ਦਾ ਬਿਸਕੁਟ ਦਿੱਤਾ ਸੀ। That is the that is the only recovery in the N D P S case against me. ਪੰਦਰਾਂ ਚ ਸੋਨੇ ਦਾ ਬਿਸਕਿਟ ਖਹਿਰੇ ਨੇ ਉਹਨੂੰ ਦਿੱਤਾ ਸੀ। ਜੱਜ ਸਾਹਿਬ ਨੇ ਹਾਈ ਕੋਰਟ ਨੇ ਬਹਿਸ ਵਿੱਚ ਪੁੱਛਿਆ, ਇੱਕ ਪਾਸੇ ਤੁਸੀਂ ਕਹਿੰਦੇ ਹੋ ਕਿ ਖਹਿਰਾ ਜਿਹੜਾ ਵਾ ਉਹ ਤੁਹਾਡੇ ਡਰੱਗ ਕਾਰਟਲ ਤੋਂ, ਤੁਹਾਡੇ ਗੈਂਗ ਤੋਂ ਪੈਸੇ ਕਮਾਉਂਦਾ, ਡਰੱਗ ਮਨੀ ਕਮਾਉਂਦਾ ਵਾ। ਜੇ ਉਹ ਕਮਾਉਂਦਾ ਤੇ ਉਹਨੇ ਫਿਰ ਇਸ ਬੰਦੇ ਨੂੰ ਆਪਣੇ ਘਰ ਬੁਲਾ ਕੇ ਸੋਨੇ ਦਾ ਬਿਸਕਿਟ ਕਿਉਂ ਦਿੱਤਾ ਉਲਟਾ? ਫਿਰ ਤਾਂ ਲੈਣਾ ਚਾਹੀਦਾ ਸੀ ਬਿਸਕੁਟ। ਇਹ ਆਬਜ਼ਰਵੇਸ਼ਨ ਕੋਰਟ ਵਿੱਚ ਆਨਰੇਬਲ ਜੱਜ ਸਾਹਿਬ ਨੇ ਕੀਤੀ ਆ। ਆਹ ਰਿਕਵਰੀ ਮੇਰੇ ਖਿਲਾਫ, ਤੁਹਾਡਾ ਖਿਆਲ ਹੈ ਰਿਕਵਰੀ ਟਿਕ ਜਾਊਗੀ? ਉਸ ਨੂੰ ਮੁੜ ਕੇ ਬਾਅਦ ਵਿੱਚ ਵਾਅਦੇ ਮਾਫ ਗਵਾਹ ਬਣਾ ਲਿਆ ਉਸ ਬੰਦੇ ਨੂੰ ਆਪਣਾ। ਮਤਲਬ ਬਾਈ ਮੁਕੱਦਮਿਆਂ ਵਾਲੇ ਬੰਦੇ ਨੂੰ, ਜਿਹਦੇ ਤੇ ਛੇ ਕਿਲੋ ਹੀਰੋਇਨ ਮਿਲਦੀ ਆ, ਮੇਰੇ ਖਿਲਾਫ ਵਰਤ ਕੇ ਉਸੇ ਦਿਨ ਜਲਦੀ ਦੇ ਨਾਲ ਉਹਨੂੰ ਉੱਥੋਂ ਇਮਿਊਨਿਟੀ ਦਵਾਤੀ, ਮਤਲਬ ਕਿ ਉਹਨੂੰ ਇਸ ਮੁਕੱਦਮੇ ਚੋਂ ਬਰੀ ਕਰਾਤਾ। ਅੱਛਾ ਸੁਣੋ ਹੁਣ, ਜਦੋਂ ਮੇਰੇ ਇਹ ਦੋ ਹਜ਼ਾਰ ਪੰਦਰਾਂ ਚ ਇਸ ਬੰਦੇ ਦਾ ਕੱਢਿਆ, ਉਹਨਾਂ ਨੇ ਜਿਮਨੀ ਪਾਈ ਸੀ ਕੋਈ ਪੁਲਿਸ ਨੇ, ਦੋ ਹਜ਼ਾਰ ਪੰਦਰਾਂ ਦੇ ਕੇਸ ਵਿੱਚ ਜਿਮਨੀ ਪਾਈ ਸੀ ਕਿ ਅਸੀਂ ਅੱਧਾ ਕਿਲੋ ਹੈਰੋਇਨ, ਇਹ ਬੰਦਾ ਕਹਿ ਰਿਹਾ ਕਿ ਅੱਧਾ ਕਿਲੋ ਹੈਰੋਇਨ ਮੈਂ ਗੁਰਦੇਵ ਸਿੰਘ ਤੋਂ ਲਈ ਸੀ, ਤੇ ਪੰਦਰਾਂ ਤੋਂ ਲੈ ਕੇ ਤੇ ਤੇਈ ਤਾਈਂ, ਚੌਵੀ ਤਾਈਂ ਪੁਲਿਸ ਨੇ ਉਹਨੂੰ ਅਰੈਸਟ ਕਿਉਂ ਨਹੀਂ ਕੀਤਾ ਇਸ ਕੇਸ ਵਿੱਚ? ਜੇਲ੍ਹ ਵਿੱਚ ਸੀਗਾ, ਭਗੌੜਾ ਵੀ ਨਹੀਂ ਸੀਗਾ, ਜੇਲ੍ਹ ਵਿੱਚ ਸੀਗਾ, ਉਸ ਬੰਦੇ ਨੂੰ ਅਰੈਸਟ ਨਹੀਂ ਕੀਤਾ। ਪਹਿਲਾਂ ਮੈਨੂੰ ਅਰੈਸਟ ਕੀਤਾ, ਫਿਰ ਮੇਰੇ ਨਾਲ ਗੁਨਾਹਗਾਰ ਬਣਾਇਆ, ਫਿਰ ਉਹਦੇ ਕੋਲ ਪੈਸੇ ਦੇ ਕੇ, ਲਾਲਚ ਦੇ ਕੇ, ਝੂਠ ਬੋਲ ਕੇ, ਜਿਹਨੇ ਦਵਾਏ ਉਹ ਵੀ ਪਤਾ ਮੈਨੂੰ, ਉਹ ਸਹੀ ਟਾਈਮ ਤੇ ਦੱਸੂਗਾ ਮੈਂ, ਉਹਨੂੰ ਧਮਕਾ ਕੇ, ਲਾਲਚ ਦੇ ਕੇ ਉਹਦੇ ਖਿਲਾਫ, ਮੇਰੇ ਖਿਲਾਫ ਬਿਆਨ ਲੈ ਲਿਆ ਕਿ ਮੈਂ ਸੋਨੇ ਦਾ ਬਿਸਕੁਟ ਜਿਹੜਾ ਖਹਿਰੇ ਨੇ ਮੈਨੂੰ ਦਿੱਤਾ ਸੀਗਾ। ਆਹ ਸਤਿਕਾਰਯੋਗ ਵੀਰੋ, ਭੈਣੋ ਤੇ ਭਰਾਓ ਤੇ ਪੰਜਾਬੀਓ, ਆਹ ਕਹਾਣੀ ਤੁੱਥ ਮੁੱਥ ਕਰਕੇ ਦੋ ਪਰਚੇ ਕਰਕੇ ਦਰਜ ਮੈਨੂੰ ਚਾਰ ਮਹੀਨੇ ਦੇ ਕਰੀਬ ਇਹਨਾਂ ਨੇ ਜੇਲ੍ਹ ਵਿੱਚ ਰੱਖਿਆ ਵਾ। ਚਾਹੁੰਦੇ ਤਾਂ ਇਹ ਸੀਗੇ ਕਿ ਇਹਨੂੰ ਮੈਂਟਲੀ ਟੌਰਚਰ ਕਰ ਦਿਓ, ਇਹਨੂੰ ਕਮਜ਼ੋਰ ਕਰ ਦਿਓ, ਇਹ ਲੜ ਨਾ ਸਕੇ। ਕਿਉਂਕਿ ਮੈਂ ਮੈਂ ਗੱਲ ਕੀ ਕਰ ਰਿਹਾ ਹਾਂ ਸਰਕਾਰ ਦੇ ਖਿਲਾਫ, ਹੋ ਸਕਦਾ ਮੇਰਾ ਮੇਰੀ ਟੋਨ ਟੈਨਰ ਹਾਰਸ਼ ਹੋਵੇ, ਕਿਉਂਕਿ ਮੈਂ ਬੇਸਿਕਲੀ ਅਸੀਂ ਪਿੰਡਾਂ 'ਚੋਂ ਜੰਮੇ ਹੋਏ ਜੱਟ ਆ, ਜਿੰਨਾ ਮਰਜ਼ੀ ਚੰਗੇ ਥਾਂ ਪੜ੍ਹਾ ਲਓ ਸਾਨੂੰ, ਸਾਡੀ ਜਿਹੜੀ ਬੋਲੀ ਆ ਅਖੀਰ ਜਦੋਂ ਅਸੀਂ ਗੁੱਸੇ 'ਚ ਆਉਂਦੇ ਆ ਜਾਂ ਸਾਨੂੰ ਦੁੱਖ ਲੱਗਦਾ, ਅਸੀਂ ਇਦਾਂ ਹੀ ਬੋਲਦੇ ਜਿੱਦਾਂ ਮੈਂ ਬੋਲਿਆ ਹੋਊਗਾ ਕਦੀ ਇਹਨਾਂ ਦੇ ਖਿਲਾਫ। ਮੈਂ ਮੁੱਦੇ ਕੀ ਚੱਕ ਰਿਹਾ ਸੀ? ਮੈਂ ਪੁੱਛ ਰਿਹਾ ਸੀ ਕਿ ਕਟਾਰੂ ਚੱਕ ਦੇ ਖਿਲਾਫ ਕਿਉਂ ਨਹੀਂ ਐਕਸ਼ਨ ਲੈ ਰਹੇ ਤੁਸੀਂ? ਤੁਸੀਂ ਬੀਬੀ ਮਾਣੂਕੇ ਨੇ ਐਨ ਆਰ I ਦੀ ਕੋਠੀ ਤੇ ਕਬਜ਼ਾ ਕੀਤਾ, ਤੁਸੀਂ ਉਹਦੇ ਖਿਲਾਫ ਕਿਉਂ ਨਹੀਂ ਐਕਸ਼ਨ ਲੈ ਰਹੇ? ਤੁਸੀਂ ਜੋ ਡਰੱਗਸ ਦਾ ਵਾਅਦਾ ਕੀਤਾ ਸੀ ਉਹ ਪੂਰਾ ਕਿਉਂ ਨਹੀਂ ਕਰ ਰਹੇ? ਬੇਅਦਬੀਆਂ ਦਾ ਮਸਲਾ ਤੁਸੀਂ ਪੂਰਾ ਕਿਉਂ ਨਹੀਂ ਕਰ ਰਹੇ? ਮੈਂ ਇੱਕ ਬਿੱਲ ਪੇਸ਼ ਕੀਤਾ ਕਿ ਪੰਜਾਬ ਦੇ ਵਿੱਚ ਕੋਈ ਵੀ ਗੈਰ ਪੰਜਾਬੀ ਜਿਹੜਾ ਜ਼ਮੀਨ ਨਾ ਖਰੀਦ ਸਕੇ। ਬਾਜਵਾ ਸਾਹਿਬ ਮੇਰੇ ਨਾਲ ਗਏ ਨੇ ਜਨਵਰੀ ਦੋ ਹਜ਼ਾਰ ਤੇਈ ਦੇ ਵਿੱਚ ਸਪੀਕਰ ਸਾਹਿਬ ਦੇ ਚੈਂਬਰ ਦੇ ਵਿੱਚ। ਹੁਣ ਤਾਂ ਉੱਤਰਾਖੰਡ ਵੀ ਬਣਾਉਣ ਲੱਗਿਆ ਲਾਅ, ਗੁਜਰਾਤ ਵਿੱਚ ਲਾਅ ਆ, ਰਾਜਸਥਾਨ ਵਿੱਚ ਲਾਅ ਆ, ਹਿਮਾਚਲ ਚ ਲਾਅ ਆ, ਕੋਈ ਵੀ ਗੈਰ ਬਸ਼ਿੰਦਾ ਉਹਨਾਂ ਦੇ ਸੂਬਿਆਂ ਵਿੱਚ ਜ਼ਮੀਨ ਖਰੀਦ ਖਰੀਦ ਕੇ ਵੋਟਰ ਨਹੀਂ ਬਣ ਸਕਦਾ। ਮੈਂ ਕਿਸੇ ਭਾਰਤ ਦੇ ਨਾਗਰਿਕ ਦੇ ਉਲਟ ਨਹੀਂਗਾ। ਜੀ ਸਦਕੇ ਪੰਜਾਬ ਦੇ ਵਿੱਚ ਆਓ, ਪੈਸੇ ਕਮਾਓ, ਜਿੱਦਾਂ ਬਾਕੀ ਸੂਬਿਆਂ ਜਾਂਦੇ ਤੁਸੀਂ। We have no issues at all, but please make a law. ਇਹਨਾਂ ਨੇ ਕੋਈ ਜਵਾਬ ਨਹੀਂ ਦਿੱਤਾ ਕਿ ਅਸੀਂ ਕਾਨੂੰਨ ਬਣਾਉਣਾ ਕਿ ਨਹੀਂ ਬਣਾਉਣਾ। ਇਦਾਂ ਦੇ ਮੈਂ ਮੁੱਦੇ ਹੀ ਚੱਕ ਰਿਹਾ ਸੀਗਾ। ਉਹ ਪਿੰਡਾਂ ਦੇ ਵਿੱਚ ਸਾਦੀ ਜਿਹੀ ਗੱਲ ਹੈ, ਜਦੋਂ ਬੰਦੇ ਕੋਲ ਦਲੀਲ ਮੁੱਕ ਜਾਂਦੀ ਹੈ ਫਿਰ ਤੁਹਾਡੇ ਗਲ ਪੈਂਦਾ ਉਹ। ਤੇ ਭਗਵੰਤ ਦੇ ਕੋਲ ਅੱਜ ਸਰਕਾਰੀ ਅਮਲਾ ਹੈਗਾ ਵਾ, ਇਹ ਸਾਰੀ ਉਮਰ ਤਾਂ ਰਹਿਣਾ ਨਹੀਂਗਾ ਅਮਲਾ ਸਾਰੀ, ਇਹ ਤਾਂ ਹੋਰ ਦੋ ਢਾਈ ਸਾਲ ਦੀ ਖੇਡ ਹੈਗੀ ਹੈ। ਸਰਕਾਰੀ ਅਮਲੇ ਦਾ ਦੁਰ ਇਸਤੇਮਾਲ ਕਰਕੇ, ਸਾਜ਼ਿਸ਼ ਕਰਕੇ, ਬੰਦਿਆਂ ਨੂੰ ਗੰਢ ਕੇ, ਝੂਠੇ ਬਿਆਨ ਦਵਾ ਕੇ, ਝੂਠੀਆਂ ਰਿਕਵਰੀਆਂ ਦਵਾ ਕੇ, ਝੂਠੇ ਐਫ ਆਈ ਆਰ ਕਰਾ ਕੇ, ਜੋ ਕੁਛ ਇਹਨਾਂ ਨੇ ਕੀਤਾ ਵਾ, let me tell you, I will not be cowed down like this. ਮੈਨੂੰ ਪਿਆਰ ਨਾਲ ਤਾਂ ਖਰੀਦ ਲੈਂਦਾ ਇਹ, ਮੈਨੂੰ ਪਿਆਰ ਨਾਲ ਕਹਿੰਦਾ ਕਿ ਖਹਿਰਾ ਸਾਹਿਬ ਆਪਾਂ ਇਕੱਠੇ ਰਹੇ ਆ ਤੇ ਕਿਰਪਾ ਕਰਕੇ ਤੁਸੀਂ ਮੇਰੇ ਨਾਲ ਜਿਹੜਾ ਆਓ, ਬੈਠੋ, ਚਾਹ ਦਾ ਕੱਪ ਪੀਓ, ਤੇ ਮੇਰੇ ਖਿਲਾਫ ਜਾਂ ਤੁਸੀਂ ਸਾਡੀ ਸਰਕਾਰ ਦੇ ਖਿਲਾਫ ਅਗਰ ਬੋਲਦੇ ਹੋ ਤਾਂ ਕਿਰਪਾ ਕਰਕੇ ਥੋੜਾ ਠੀਕ। ਮੈਂ ਕਢਾ ਦੇਣਾ ਸੀਗਾ, ਕੁਛ ਨਹੀਂ ਹੁੰਦਾ, ਪਿਆਰ ਨਾਲ ਤਾਂ ਪੰਜਾਬੀ ਯਾਰ ਮੁੱਲ ਲੈ ਸਕਦੇ ਤੁਸੀਂ ਉਸ ਨੂੰ। ਪਰ ਜੇ ਤੁਸੀਂ ਕਹੋ ਡਰਾ ਕੇ, ਮੁਗਲਾਂ ਨਾਲੋਂ ਜ਼ਿਆਦਾ ਅਤਿਆਚਾਰ ਤਾਂ ਸਿੱਖਾਂ ਦੇ ਨਹੀਂ ਨਾ ਕਰ ਸਕਦਾ ਕੋਈ। ਅਬਦਾਲੀ ਤੇ ਦੁਰਾਨੀ ਤੇ ਨਾਦਰ ਸ਼ਾਹ ਤੇ ਜ਼ਕਰੀਆ ਖਾਨ, ਮੀਰ ਮੰਨੂ, ਘੱਲੂਘਾਰੇ ਹੋਏ ਬਾਜਵਾ ਸਾਹਿਬ ਦੇ ਹਲਕੇ ਕਾਹਨੂੰ ਅਣਛੋਇਆ ਘੱਲੂਘਾਰਾ। ਕੀ ਕਹਿੰਦੇ ਸੀਗੇ ਸਿੱਖ ਉਸ ਵੇਲੇ? ਮੁਗਲਾਂ ਦਾ ਗਵਰਨਰ ਸੀ punjab ਦਾ, ਲਾਹੌਰ ਦਾ, ਮੀਰ ਮੰਨੂ, ਬੜਾ ਜ਼ਾਲਮ ਬੰਦਾ ਸੀਗਾ। ਮੰਨੂ ਸਾਡੀ ਦਾਤਰੀ, ਅਸੀਂ ਮੰਨੂ ਦੇ ਸੋਏ, ਜਿਉਂ ਜਿਉਂ ਮੰਨੂ ਸਾਨੂੰ ਵੱਢਦਾ ਅਸੀਂ ਦੂਣ ਸਵਾਏ ਹੋਏ। ਏਦਾਂ ਮਾਰ ਸਕਦੇ ਯਾਰ ਤੁਸੀਂ ਕਿਸੇ ਨੂੰ ਜੇਲ੍ਹ ਚ ਰੱਖ ਕੇ, ਬਾਹਾਂ ਮਰੋੜ ਕੇ, ਝੂਠੇ ਪਰਚੇ ਕਰਾ ਕੇ? You want you want that we should beg you, we should come and kneel down before you? Never. ਮਰ ਤਾਂ ਸਕਦੇ ਹਾਂ ਅਸੀਂ, ਮਰ, ਪਰ ਏਦਾਂ ਮਾਫੀ ਨਹੀਂ ਮੰਗ ਸਕਦੇ। ਬਸ ਆਹੀ ਮੁੱਦੇ ਸੀਗੇ ਤੇ ਆਹੀ ਗੱਲਾਂ ਕਰ ਰਹੇ ਸੀ। ਫਿਰ ਉਹ ਅਕਾਲ ਪੁਰਖ ਬੈਠਾ ਉੱਤੇ, ਕੂੜ ਨਕੁੱਟੇ ਨਾਨਕਾ ਓੜਕ ਸੱਚ ਰਹੇ। Truth will ultimately prevail. ਅੱਜ ਨਹੀਂ ਪ੍ਰੀਵੇਲ ਕਰੂਗਾ, ਚਾਰ ਦਿਨ ਰੋਕ ਲੂਗਾ, ਚਾਰ ਮਹੀਨੇ ਰੋਕ ਲੂਗਾ, ਸਾਲ ਡੇਢ ਸਾਲ ਰੋਕ ਲੂਗਾ। ਮੈਂ ਜਾਊਂਗਾ ਸੁਪਰੀਮ ਕੋਰਟ ਦੇ ਵਿੱਚ। I will ask for a Supreme C B I inquiry, although C B I etcetera ਅੱਜਕੱਲ ਸ਼ੱਕ ਹੈ, ਪਰ ਸਾਡੇ ਕੋਲ ਚਾਰਾ ਕੀ ਹੈ? ਮੈਂ ਮੰਗੂਗਾ ਸੀਬੀਆਈ ਜਾਂਚ ਕੇ ਆ ਦੋਨਾਂ ਪਰਚਿਆਂ ਦੀ ਸੀਬੀਆਈ ਜਾਂਚ, ਸਾਰੇ ਨੰਗੇ ਹੋ ਜਾਣਗੇ, ਕੱਪੜੇ ਲੱਥ ਜਾਣਗੇ ਇਹਨਾਂ ਦੇ। They will have to face the music. ਔਰ ਮੈਨੂੰ ਕੱਲ ਬੜੀ ਅੱਛੀ ਸਲਾਹ ਦੇ ਕੇ ਗਏ ਨੇ ਸਾਡੇ ਕਾਂਗਰਸ ਦੇ, ਮੈਂ ਨਾਮ ਵੀ ਲੈ ਦਿੰਦਾ, ਕੁਸ਼ਲਦੀਪ ਸਿੰਘ ਕਿੱਕੀ, ਐਕਸ ਐਮਐਲਏ, ਉਹਨਾਂ ਨਾਲ ਬਹੁਤ ਜ਼ਿਆਦਤੀ ਹੋਈ ਹੈ। ਕਿੰਨੇ ਕਾਂਗਰਸ ਦੇ ਬੰਦਿਆਂ ਨਾਲ, ਸਾਧੂ ਸਿੰਘ ਨੂੰ ਤੀਜੀ ਵਾਰੀ ਫੜ ਲਿਆ ਵਿਚਾਰੇ ਨੂੰ ਇੱਕੋ ਕੇਸ ਵਿੱਚ, ਥਰਡ ਟਾਈਮ। ਕਿੱਕੀ ਮੈਨੂੰ ਕਹਿ ਕੇ ਗਿਆ, ਪ੍ਰਧਾਨ ਜੀ ਬੈਠੇ, ਮੈਂ ਵੀ ਕਹੂੰਗਾ ਇਹਨਾਂ ਨੂੰ, ਸਾਰੇ ਬੈਠੇ ਆ, ਜੀਪੀ ਵੀ ਸਾਡਾ ਛੋਟਾ ਵੀਰ ਐਕਸ ਐਮਐਲਏ ਬੈਠਾ। ਇਹ ਜਿਹੜੇ ਆਫਸਰਸ ਨੇ who are being acting like paid mercenaries, I have I use the word, they're acting like paid mercenaries for ਛੋਟੀਆਂ ਮੋਟੀਆਂ ਟ੍ਰਾਂਸਫਰਸ ਕਰਾਉਣ ਵਾਸਤੇ ਯਾਰ, ਥੋੜੇ ਜਿਹੇ ਪੈਸੇ ਪੂਸੇ ਕਮਾਉਣ ਵਾਸਤੇ ਤੁਸੀਂ ਯਾਰ ਇੰਨਾ ਥੱਲੇ ਲੱਗ ਰਹੇ ਹੋ। ਆਈਪੀਐਸ ਹੋ ਕੇ you are you are throwing the constitution, tearing it apart. You are murdering somebody's independence, you are snatching somebody's liberty. ਇੰਨਾ ਇੰਨਾ ਮਤ ਗਿਰੋ ਥੱਲੇ, ਥੋੜੀ ਆਪਣੀ ਇੱਜ਼ਤ ਰੱਖੋ, ਬਹਾਲ ਰੱਖੋ। ਪ੍ਰਧਾਨ ਜੀ ਨੂੰ ਮੈਂ ਕਹੂੰਗਾ ਕਿ ਆਉਣ ਵਾਲੇ ਦਿਨਾਂ ਦੇ ਵਿੱਚ we will try, of course ਕਰਨਾ ਤਾਂ ਪਾਰਟੀ ਦੀ ਸਹਿਮਤੀ ਨਾਲ, ਮਰਜ਼ੀ ਨਾਲ ਆ, ਕਾਂਗਰਸ ਭਵਨ ਦੇ ਬਾਹਰ ਇੱਕ ਬੋਰਡ ਲਾਉਣਾ ਅਸੀਂ ਲਾਉਣਾ ਚਾਹੁੰਦੇ ਆ। ਔਰ ਜਿਹੜੇ ਅਫਸਰ ਇਦਾਂ ਬਦਲਾਖੋਰੀ ਕਰ ਰਹੇ ਨੇ, ਸੰਵਿਧਾਨ ਨੂੰ ਛਿੱਕੇ ਤੇ ਟੰਗ ਰਹੇ ਨੇ, ਉਹਨਾਂ ਦੇ ਨਾਮ, ਬੋਰਡ ਹੋਊਗਾ ਕਾਲੇ ਰੰਗ ਦਾ ਤੇ ਨਾਮ ਲਿਖਾਂਗੇ ਲਾਲ ਰੰਗ ਨਾਲ, ਤਾਂ ਕਿ ਆਉਣ ਵਾਲੇ ਸਮੇਂ 'ਚ ਕੱਲ ਨੂੰ ਸਾਡੀ ਸਰਕਾਰ ਬਣਨੀ ਆ, ਇਹ ਨਾ ਹੋਵੇ ਕਿ ਮਾਲਵੇ ਵਾਲਾ ਧੱਕਾ ਕਰਕੇ ਮਾਝੇ ਵਾਲੇ ਲੀਡਰ ਤੋਂ ਫਾਇਦਾ ਲੈ ਜੇ ਤੇ ਮਾਝੇ ਵਾਲਾ ਅਫਸਰ ਧੱਕਾ ਕਰਕੇ ਦੁਆਬੇ ਵਾਲੇ ਲੀਡਰ ਦੇ ਪੈਸੇ ਦੇ ਕੇ ਇਲੈਕਸ਼ਨਾਂ ਦੇ ਵਿੱਚ ਕੋਈ ਮਾੜਾ ਮੋਟਾ ਡੋਨੇਸ਼ਨ ਕਰਕੇ ਉਹ ਤੋਂ ਫਾਇਦਾ ਲੈ ਜੇ। ਨਹੀਂ, ਉਹ ਜਿਹੜਾ ਬੋਰਡ ਹੋਵੇਗਾ, ਡੈਰੀ ਡੂਰੀ ਨਹੀਂ, ਬੋਰਡ, ਕਿਉਂਕਿ ਉਹ ਪੜ੍ਹਨ ਆਣ ਕੇ, ਮੀਡੀਆ ਦੇਖੇ ਆਣ ਕੇ ਬਾਹਰ, ਘੱਟੋ ਘੱਟ ਬੇਅਰ ਮਿਨੀਮਮ ਰੀਅਲਿਸਟਿਕਲੀ ਜਿਹੜੇ ਅਫਸਰਾਂ ਨੇ ਸਾਡੇ ਕੇਡਰ ਨਾਲ, ਲੀਡਰਾਂ ਨਾਲ, ਵਰਕਰਾਂ ਨਾਲ ਜਬਰ, ਜ਼ੁਲਮ, ਧੱਕਾ, ਉਹਨਾਂ ਦੇ ਨਾਮ ਉੱਥੇ ਲਿਖੇ ਜਾਣਗੇ ਫਿਰ।
I am not trying to intimidate anybody, no, ਮੈਂ ਕਿਸੇ ਨੂੰ ਥ੍ਰੈਟਨ ਨਹੀਂ ਕਰ ਰਿਹਾ, ਪਰ ਜਿਹੜਾ ਬਾਬਾ ਸਾਹਿਬ ਅੰਬੇਦਕਰ ਦੀ ਤੇ ਭਗਤ ਸਿੰਘ ਦੀ ਫੋਟੋ ਲਾਈ ਭਗਵੰਤ ਨੇ ਪਿੱਛੇ, ਪਹਿਲਾਂ ਤਾਂ ਲਾਹ ਦੇਣੀਆਂ ਚਾਹੀਦੀਆਂ। There is no point. ਸਿਰਫ ਫੋਟੋਆਂ ਇਸ ਕਰਕੇ ਕਿ ਤਸਵੀਰ ਦੇ ਖਾਤਰ ਟੰਗੀਆਂ ਨੇ, there is no point hanging pictures like this. ਤੁਸੀਂ ਜਦ ਉਹਨਾਂ ਦੇ ਆਈਡੀਓਲੋਜੀ ਤੇ ਕੰਮ ਹੀ ਨਹੀਂ ਕਰ ਰਹੇ। ਭਗਤ ਸਿੰਘ ਹੁੰਦਾ ਤੇ ਉਹ ਕਰਦਾ ਪਰਚੇ ਖੈਰੇ ਤੇ ਦਰਜ? ਉਹ ਝੂਠੇ ਐਨਐਸਏ ਲਾ ਕੇ ਸਾਡੇ ਨੌਜਵਾਨਾਂ ਨੂੰ ਡਿਬਰੂਗੜ੍ਹ ਦੀ ਜੇਲ੍ਹ ਵਿੱਚ ਭੇਜਦਾ ਭਗਤ ਸਿੰਘ? ਉਹ ਯੁਆਪਾ ਦੇ ਵਰਗੇ ਸੀਰੀਅਸ ਕੇਸਿਸ ਲਾਜ਼ ਬਣਾਉਂਦਾ ਭਗਤ ਸਿੰਘ? ਨਹੀਂ ਲਾਉਂਦਾ। ਤੇ ਫਿਰ ਫਾਇਦਾ ਕੀ? ਤੁਸੀਂ ਨਾਮ ਉਹਨਾਂ ਦਾ ਵਰਤਦੇ ਹੋ, ਬਾਬਾ ਸਾਹਿਬ ਅੰਬੇਦਕਰ ਦਾ ਸੰਵਿਧਾਨ ਤੇ ਸੰਵਿਧਾਨ ਨੂੰ ਤੁਸੀਂ ਰੋਜ਼ ਛਿੱਕੇ ਤੇ ਟੰਗਦੇ ਹੋ। ਔਰ ਮੈਂ ਭਗਵੰਤ ਨੂੰ ਕਹਿਣਾ ਚਾਹੁੰਦਾ ਕਿ what you have no opinion, you are a Sikh chief minister, Punjab the chief Sikh chief minister ਹੈ। ਸਾਡੇ ਕੌਮ ਦੇ ਕੁਝ ਬੰਦਿਆਂ ਤੇ ਬਾਹਰ ਵਿਦੇਸ਼ਾਂ ਵਿੱਚ ਐਕਸਟਰਾ ਜੁਡੀਸ਼ੀਅਲ ਕਿਲਿੰਗਸ ਦੇ ਉਹਨਾਂ ਵਿਕਟਮ ਹੋਏ ਨੇ, ਮਾਰੇ ਗਏ ਕੈਨੇਡਾ ਦੇ ਵਿੱਚ ਬੰਦੇ, ਥ੍ਰੈਟਸ ਵੀਲਡ ਆਊਟ ਹੋ ਰਹੀਆਂ ਅਮਰੀਕਾ ਦੇ ਵਿੱਚ। ਮੈਂ ਕਿਸੇ ਦਾ ਸਪੋਰਟਰ ਨਹੀਂ ਗਾ, let me categorically say, sometimes you one can twist the statement, no, but ਇੱਕ punjab ਦਾ ਮੁੱਖ ਮੰਤਰੀ ਹੋਵੇ, ਚਲੋ ਅਸੀਂ ਬੋਲੀਏ ਨਾ ਬੋਲੀਏ, punjab ਦੇ ਮੁੱਖ ਮੰਤਰੀ ਦਾ ਕੋਈ ਓਪੀਨੀਅਨ ਹੀ ਹੈ ਨਹੀਂਗਾ ਕਿ ਦੇਸ਼ ਦੀਆਂ ਏਜੰਸੀਆਂ ਉਧਰ ਵਿਦੇਸ਼ਾਂ ਵਿੱਚ ਜਾ ਕੇ ਸਿੱਖਾਂ ਨੂੰ ਟਾਰਗੇਟ ਕਰਕੇ ਉਹਨਾਂ ਨੂੰ ਐਲੀਮੀਨੇਟ ਕਰ ਰਹੀ ਹੈ। ਕੋਈ ਓਪੀਨੀਅਨ ਹੀ ਨਾ, ਹਾਂ ਨਾ ਹੱਕ 'ਚ ਨਾ ਉਲਟ। ਕਿੱਦਾਂ ਦਾ ਮੁੱਖ ਮੰਤਰੀ ਅਸੀਂ ਚੁਣ ਕੇ ਬਿਠਾ ਦਿੱਤਾ ਵਾ? ਔਰ ਮੈਨੂੰ ਤਾਂ ਹੁਣ ਸ਼ੱਕ ਪੈਂਦਾ ਕਿ ਦੀਪ ਸਿੱਧੂ ਦਾ ਜਿਹੜਾ ਹੋਇਆ accident, it may not be an accident, it may also be a murder. What is happening all around us? ਮੇਰੀ ਤਕਦੀਰ ਵਿੱਚ ਲਿਖਿਆ ਜੋ ਇੱਥੇ ਮੱਥੇ ਤੇ ਲਿਖਿਆ, ਉਹ ਮੈਂ ਭੁਗਤੂੰਗਾ, ਨੋ ਪ੍ਰੋਬਲਮ। ਮੈਂ ਜੇਲ੍ਹ 'ਚ ਰਿਹਾ, ਜੇਲ੍ਹ ਮੈਂ ਜਿੱਦਾਂ ਕਿਹਾ ਵਾ ਕਿ ਜੇਲ੍ਹ ਅਕਸਰ ਬੰਦੇ ਹੀ ਜਾਂਦੇ ਨੇ ਨਾ। ਮੈਂ ਜੇਲ੍ਹ ਵਿੱਚ ਇਹਨਾਂ ਨੇ ਸਮਝਿਆ ਕਿ ਮੈਨੂੰ ਮਾਨਸਿਕ ਤੌਰ ਦੇ ਉੱਤੇ ਡਿਸਟਰੋਏ ਕਰਨਗੇ ਨਾ, that's that is the purpose of making false cases against you. ਪਰ ਵਾਹਿਗੁਰੂ ਦੀ ਕਿਰਪਾ ਦੇ ਨਾਲ ਮੈਨੂੰ ਬਹੁਤ, ਮੈਂ ਮੈਂਟਲੀ ਸਟਰੋਂਗ ਹੋ ਕੇ ਨਿਕਲਿਆ। ਮੈਂ ਬਹੁਤ ਅੱਛੇ ਤਰੀਕੇ ਨਾਲ ਸੋਚਿਆ। ਮੈਂ ਸੋਚਿਆ ਪਹਿਲਾਂ ਜਦੋਂ ਗਏ ਤਾਂ ਹਰ ਇੱਕ ਨੂੰ ਮਾੜਾ ਲੱਗਦਾ ਕਿ ਮੈਨੂੰ ਯਾਰ, ਮੈਂ ਨਿਰਦੋਸ਼ ਹਾਂ, ਮੈਨੂੰ ਬੇਗੁਨਾਹ ਮੁਕੱਦਮੇ ਵਿੱਚ ਫਸਾਤਾ ਯਾਰ। ਫਿਰ ਮੈਂ ਸੋਚਿਆ ਕਿ ਤੂੰ ਚੀਜ਼ ਕੀ ਹੈ? Look around and see Imran Khan, the prime former prime minister of Pakistan. ਉਹਦੇ ਤੇ ਕਿੰਨੇ ਸੰਗੀਨ ਕੇਸਸ, ਲਾਈਫ ਸੈਂਟੈਂਸ ਦਿੱਤੀ ਆ। ਉਹਦੇ ਨਾਲ ਮਿਸਟਰ ਕੁਰੇਸ਼ੀ, ਉਹਦੇ ਫਾਰਮਰ ਮਿਨਿਸਟਰ ਸੀਗੇ ਪਾਕਿਸਤਾਨ ਦੇ, ਉਹ ਨਿਕਲਦਾ ਬਾਹਰ ਜੇਲ੍ਹ ਚੋਂ, ਸੁਪਰੀਮ ਕੋਰਟ ਨੇ ਬੇਲ ਦਿੱਤੀ, ਉਹ ਉੱਥੇ ਚੱਕ ਲਿਆ ਉਹਨੂੰ। ਐਗਜ਼ੈਕਟਲੀ ਭਗਵੰਤ, ਤੁਸੀਂ ਇਹੀ ਕਰ ਰਹੇ ਹੋ। ਪਾਕਿਸਤਾਨ ਦੀ ਡੈਮੋਕ੍ਰੇਸੀ ਜਿਹੜੀ ਕਹਿਣ ਨੂੰ ਡੈਮੋਕ੍ਰੇਸੀ ਹੈ, ਕੰਟਰੋਲਡ ਬਾਈ ਦੀ ਆਰਮੀ ਹੈ, ਉਹਨਾਂ ਧੱਕਾ ਤੁਸੀਂ ਕਰ ਰਹੇ ਹੋ। ਫਿਰ ਮੈਂ ਆਪਣੇ ਪਿਤਾ ਜੀ ਵੱਲ ਤੱਕ ਨਿਗਾਹ ਮਾਰੀ। ਮੇਰੇ ਪਿਤਾ ਜੀ ਸਰਦਾਰ ਸੁਖਜਿੰਦਰ ਸਿੰਘ ਅੱਜ ਨਹੀਂ ਗੇ। ਉਹਨਾਂ ਨੂੰ ਕਈ ਵਾਰ ਨੈਸ਼ਨਲ ਸਿਕਿਉਰਿਟੀ ਐਕਟ ਐਨਐਸਏ ਤਹਿਤ ਉਹਨਾਂ ਨੂੰ ਡਿਟੇਨ ਕੀਤਾ। ਤ੍ਰਿਪੁਰਾ ਦੀ ਜੇਲ੍ਹ ਵਿੱਚ ਤਿੰਨ ਸੌ ਪੈਂਹਠ ਦਿਨ ਅਗਰਤਲਾ ਵਿੱਚ ਕੱਟੇ ਉਹਨਾਂ ਨੇ। ਸਾਰੀਆਂ ਜੇਲ੍ਹਾਂ, ਤਿਹਾੜ ਜੇਲ੍ਹ ਸਮੇਤ ਇਧਰੋਂ ਹਜ਼ਾਰੀਬਾਗ ਬਿਹਾਰ ਤੇ punjab ਦੀਆਂ ਸਾਰੀਆਂ ਜੇਲ੍ਹਾਂ 'ਚ ਡੇਢ ਡੇਢ ਸਾਲ, ਸਾਲ ਸਾਲ ਇਕੱਠਾ ਹੀ। ਟੌਹੜਾ ਸਾਹਿਬ ਦੇ ਨਾਲ ਉਹਨਾਂ ਨੇ ਮੀਸਾ ਦੇ ਵਿੱਚ ਐਮਰਜੈਂਸੀ ਪੂਰੇ ਉੱਨੀ ਮਹੀਨੇ ਕੱਟੇ। ਮੈਂ ਕਿਹਾ ਯਾਰ, ਜੇ ਉੱਨੀ ਮਹੀਨੇ ਕੱਟ ਸਕਦਾ ਤੇਰਾ ਪਿਓ ਤੇ ਤੂੰ ਮਰ ਚੱਲਿਆ ਵਾ, ਜੇ ਦੋ ਚਾਰ ਛੇ ਅੱਠ ਦਸ ਮਹੀਨੇ ਤੂੰ ਕੱਟ ਲੇਗਾ ਤਾਂ। ਐਂਡ I repeat, N S A ਲਾ ਕੇ ਉਹ ਅਸਾਮ ਚ ਭੇਜੇ ਸਾਡੇ ਨੌਜਵਾਨ ਯਾਰ, ਉਹ ਵੀ ਕੱਟ ਰਹੇ ਨੇ ਨਾ ਸਾਲ ਦੇ।
ਕਿੱਡਾ ਕੁ ਗੁਨਾਹ ਵਾ? ਜਿਹੜਾ ਗੁਨਾਹ ਸੀ ਦਿੰਦੇ ਉਹਨੂੰ ਸਜ਼ਾ, ਅਜਨਾਲੇ ਥਾਣੇ ਨੂੰ ਭੰਨਣ ਦੀ ਤਿੰਨ ਸੌ ਸੱਤ ਜੋ ਮਰਜ਼ੀ ਲਾ ਦਿੰਦੇ। Who gave you the authority to you know impose N S A, draconian law? ਕੀ ਭਗਤ ਸਿੰਘ ਅਗਰ ਹੁੰਦਾ ਤੇ ਐਨਐਸਏ ਲਾਉਂਦਾ? ਝੂਠੇ ਪੁਲਿਸ ਮੁਕਾਬਲੇ ਹੋ ਰਹੇ ਨੇ, ਹਾਹਾਕਾਰ ਮੱਚੀ ਹੋਈ ਆ, ਇੱਕੋ ਹੀ ਸਟੋਰੀ ਆ। ਉਹ ਉਧਰੋਂ ਆ ਰਹੇ ਸੀ, ਪੁਲਿਸ ਦਾ ਨਾਕਾ ਸੀਗਾ, ਉਹਨਾਂ ਨੇ ਐ ਗੋਲੀ ਚਲਾਈ, ਅਸੀਂ ਗੋਲੀਆਂ ਚਲਾਈਆਂ, ਉਹ ਮਰ ਗਏ। ਇਹ ਪੰਜਾਬ ਦੇ ਵਿੱਚ ਭਗਤ ਸਿੰਘ ਦੀ ਸਟੋਰੀ ਹੈ ਯਾਰ? ਕੀ ਇਹ ਪੰਜਾਬ ਦੇ ਵਿੱਚ ਬਾਬਾ ਸਾਹਿਬ ਅੰਬੇਦਕਰ ਦੀ ਸਟੋਰੀ ਹੈ?